ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ, ਕੋਈ ਬਾਹਲਾ ਵੱਡਾ ਵਪਾਰ ਦਾ ਕੰਮ ਨਹੀਂ, ਕੋਈ ਇੱਕ ਅੱਧਾ ਪਸ਼ੂ ਸਾਫ ਸੁਥਰਾ ਲਿਆ ਕੇ ਵੀਰ ਵੇਚ ਲੈਂਦਾ, ਨਰਮ ਜਿਹਾ ਵੀਰ ਹੈ। ਅੱਜ ਦੀ ਵੀਡੀਓ ਦੇ ਵਿੱਚ ਆਹ ਵਹਿੜ ਵਿਖਾਉਣੀ ਤੁਹਾਨੂੰ, ਬਹੁਤ ਚੰਗੀ ਵਹਿੜ ਆ, ਤਾਜੀ ਸੂਈ ਸਵਾਈ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣਾ ਵੱਡਾ ਹਵਾਨਾ, ਮੋਟੇ ਮੋਟੇ ਥਣ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਕਿੰਨਵਾਂ ਸੂਆ?
ਬਈ ਮਾਲਕਾਂ ਨੇ ਦੂਜਾ ਦੱਸੀ ਸੀਗੀ, ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਹੈ।
ਬਾਕੀ ਅਗਲਾ ਦੂਜਾ ਮੰਨ ਲੇ, ਤੀਜਾ ਮੰਨ ਲੇ। ਹਾਂ, ਉਹ ਕਹਿੰਦੇ ਸੀ ਗਾਂ ਦੁੱਧੋਂ ਬਾਹਲੀ ਹੈ, ਗਾਂ ਦੁੱਧ ਦੀ ਖਾਰ ਮੰਨੀ ਗਈ, ਗਾਂ ਤਾਂ ਭਰੀ ਨਹੀਂ, ਤਾਂ ਫਿੱਕੀ ਲੱਗਦੀ ਆ।
ਠੀਕ ਹੈ। ਠੀਕ ਹੈ।
ਹਾਂ, ਜੇ ਕੋਈ ਬੰਦਾ ਕਹੇ ਆਪਾਂ ਸਬੂਤ ਵੀ ਕਰਾ ਦਾਂਗੇ ਉਹਨਾਂ ਤੋਂ, ਐਡਰੈਸ ਸਾਰਾ ਤਸੱਲੀ ਦਵਾ ਦਾਂਗੇ।
ਠੀਕ, ਸਹੀ ਹੈ।
ਗਾਂ ਨੇ ਦੁੱਧ ਦਿੱਤਾ 23-24 ਕਿਲੋ, ਤੇ ਹੁਣ ਐਤਕੀ ਵੀ ਜਿਹੜੇ ਹਿਸਾਬ ਨਾਲ ਤਿਆਰ ਆਈ, ਹੋ ਸਕਦਾ 24-25 ਪਿਆ ਜੀ ਨਾ।
ਠੀਕ ਹੈ। ਸੂਈ ਨੂੰ ਸਮਾਂ?
ਬਸ ਬਈ ਥਾਂ ਤੋਂ ਵੀ ਅੱਧਾ ਘੰਟਾ ਵੀ ਨਹੀਂ ਹੋਇਆ ਹਜੇ, ਤੇ ਬਸ ਤੇਰੇ ਮੂਹਰੇ ਮੂਹਰੇ ਥਾਂ ਹੀ ਧੋਤਾ ਸਵਾਰ ਦਾ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂ,
ਦੋਸਤੋ, ਬੱਚਾ ਹਜੇ ਖੜ੍ਹ ਨਹੀਂ ਲੱਗਾ ਤੇ ਬਾਕੀ ਆ ਖੁਰੀਆਂ ਵੇਖ ਲਓ, ਹਜੇ ਖੱਟੀਆਂ ਹੀ ਪਈਆਂ, ਹੋਰ ਅੱਧੇ ਘੰਟੇ ਤੱਕ ਇਹਨਾਂ ਨੇ ਰੰਗ ਵਟਾ ਜਾਣਾ, ਕਾਲੀਆਂ ਹੋ ਜਾਣਗੀਆਂ, ਪਰ ਇਸ ਟਾਈਮ ਖੱਟੀਆਂ ਚਿੱਟੀਆਂ ਹੀ ਪਈਆਂ।
ਹਜੇ ਤਾਂ ਬਈ ਆਵੇ ਆਵੇ ਖੂਨ ਵੀ ਉਵੇਂ ਪਿਆ ਜਾਲੇ ਦੇ।
ਆਵੇ ਨਹੀਂ, ਬੱਚਾ ਹੀ ਦੱਸੀ ਜਾਂਦਾ।
ਹਾਂ, ਅੱਧਾ ਘੰਟਾ ਵੀ ਨਹੀਂ ਹੋਇਆ ਹਜੇ।
ਬੱਚੇ ਦੀਆਂ ਖੁਰੀਆਂ ਵੇਖ ਲਓ, ਜੰਮਦੇ ਬੱਚੇ ਦੀਆਂ ਖੁਰੀਆਂ ਇਦਾਂ ਦੀਆਂ ਹੁੰਦੀਆਂ, ਜਦੋਂ ਸੂਈ ਨੂੰ ਘੰਟਾ ਕੁ ਹੋ ਜਾਂਦਾ, ਮਗਰੋਂ ਜਿਵੇਂ ਜਿਵੇਂ ਟਾਈਮ ਵੱਧ ਹੋ ਜਾਂਦਾ ਰੰਗ ਵਟਾ ਜਾਂਦੀਆਂ। ਦੋਸਤੋ, ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵੈੜ, 23-24 ਲੀਟਰ ਦੁੱਧ ਬਾਈ ਦੱਸਦਾ ਅੱਗੇ ਨੇ ਪਿਛਲੇ ਸੂਏ ਦਿੱਤਾ, 23-24 ਬਾਈ ਦੱਸਦਾ ਖੁੱਲਾ ਪਿਆ ਜਾਣਾ। ਹਵਾਨਾ ਐਚ ਐਫ ਵੈੜਾਂ ਨਾਲੋਂ ਵੱਡਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਮੋਟੇ ਮੋਟੇ ਥਾਣ ਆ, ਚਾਰੇ ਥਾਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਹੋਏ ਆ, ਅੱਗੇ ਪਿੱਛੇ ਚਾਰੇ ਥਾਣਾਂ 'ਚ ਫੁੱਟ ਫੁੱਟ ਦੀ ਵਿਰਲ ਹੈ, ਗੈਬ ਹੈ। ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਇੱਕ ਹੋਰ ਗੱਲ ਹੈ, ਚਵਾਈ ਕਰਮ ਵਾਲੀ ਦੀ ਪੂਰੀ ਚੰਗੀ ਹੋਊ, ਗੂਠੇ ਜਿੰਨੀ ਮੋਟੀ ਧਾਰ ਹੋਣੀ ਹੈ।
ਚਵਾਈ ਬਹੁਤ ਬਈ ਆ, ਬਾਈ ਸਿਰਾ ਧਾਰਾਂ ਮੈਂ ਆਪਾਂ ਚੋਇਆ ਤਾਂ ਹੈ ਨੀਗਾ 2-3 ਕਿਲੋ ਐਵੇਂ ਕਹਿ ਦਈਏ, ਬਾਬਾ ਤਾਂ ਇੱਕ ਧਾਰ ਮਾਰ ਕੇ ਵੇਖੀ ਆ।
ਸਹੀ ਆ।
ਹਾਂ ਵੀ, ਪਰ ਧਾਰ ਬਹੁਤ ਮੋਟੀ ਆ।
ਕਈ 5-5 ਕਿਲੋ ਕਹਿੰਦੇ, ਸੂੰਦੀ ਥੱਲੇ ਕਹਿੰਦੇ 5 ਕਿਲੋ ਚੋਲਿਆ।
ਉਹ ਬਈ ਰੱਬ ਦਾ ਨਾਂ ਹੀ ਆ,
ਸਹੀ ਆ।
ਐਵੇਂ ਆਪਾਂ ਕਹੀਏ ਹਨਾ, ਆਪਾਂ ਤਾਂ ਇੱਕ ਧਾਰ ਮਾਰ ਕੇ ਵੇਖੀ ਆ, ਬੱਚੇ ਨੇ ਵੀ ਪਿਆਉਣਾ ਹੈ।
ਹਾਂ, ਠੀਕ ਹੈ।
ਸਿੱਧੀ ਜੀ ਗੱਲ, ਐਵੇਂ ਝੂਠ ਮਾਰੀ ਜਾਣਾ ਉਹਦਾ ਕੀ ਫਾਇਦਾ ਬਾਈ।
ਹੂੰ।
ਦੋਸਤੋ, ਵਧੀਆ ਗੱਲ ਆ, ਬਾਈ ਕਹਿੰਦਾ ਇੱਕ ਇੱਕ ਧਾਰ ਮਾਰ ਕੇ ਚਵਾਈ ਵੇਖੀ ਹੈ, ਚਵਾਈ ਪੂਰੀ ਚੰਗੀ ਆ। ਕੋਈ 5 ਕਿਲੋ ਨਹੀਂ ਚੋਇਆ, ਕੋਈ 4 ਕਿਲੋ ਨਹੀਂ ਚੋਇਆ। ਬੱਚੇ ਨੂੰ ਵੀ ਹਜੇ ਪਿਆਉਣਾ, ਕਿਉਂਕਿ ਬੱਚਾ ਹਜੇ ਖੜਨ ਨਹੀਂ ਲੱਗਾ।
ਹਨਾ ਬਈ, ਹਜੇ ਅੱਧਾ ਘੰਟਾ ਵੀ ਨਹੀਂ ਹੋਇਆ ਇਹਨੂੰ। ਅੱਧੇ ਘੰਟੇ 'ਚ ਕੀ ਆ, ਗਾਂ ਸਾਂਭ ਲਈ ਕੀ, ਬੱਚੇ ਨੂੰ ਪਿਆ ਤਾਂ ਕੀ ਚੋਲਿਆ, ਐਵੇਂ ਕਹੀ ਜਾਣਾ, ਉਹਦਾ ਕੀ ਫਾਇਦਾ, ਸਿੱਧੀ ਜਿਹੀ ਗੱਲ ਹਨਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਦੋਸਤੋ, ਵੱਡੀ ਵਹਿੜ ਆ, 23-24 ਕਿਲੋ ਖੁੱਲਾ ਦੁੱਧ ਪਿਆ ਜੂ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਹੋਰ 1.5-2 ਘੰਟੇ ਤੱਕ ਜੇਰ ਪੈ ਜੂਗੀ। ਜੇਰ ਦੀ ਬਾਈ ਫੋਟੋ ਖਿੱਚ ਕੇ ਰੱਖ ਲੂ, ਵੀਡੀਓ ਬਣਾ ਕੇ ਰੱਖ ਲੂ। ਬਾਕੀ ਸਿਆਲਾਂ ਦੇ ਦਿਨ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂਗੀ। ਜਿੰਨਾ ਚੰਗਾ ਥਣ ਆ, ਓਨੀ ਚੰਗੀ ਚਵਾਈ ਹੋਣੀ ਕਰਮਾਂ ਵਾਲੀ ਦੀ। ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ, ਸਾਰਿਆਂ ਨੂੰ ਪਤਾ ਹੀ ਆ ਕਿ ਜਿੰਨਾ ਚੰਗਾ ਥਣ ਹੋਊ, ਓਨੀ ਚੰਗੀ ਚਵਾਈ ਹੋਣੀ ਆ। ਜੇ ਥਣ ਹੀ ਇੱਥੇ ਚੁੰਡੀ ਜਿਹੀ ਵਾਲਾ ਹੋਵੇ, ਉਹ ਜੀ ਧਾਰ ਵੱਜਣੀ ਆ, ਪਰ ਮੋਟਾ ਮੋਟਾ ਥਣ ਆ ਤੇ ਗੂਠੇ ਜਿੰਨੀ ਮੋਟੀ ਧਾਰ ਹੋਣੀ ਆ। ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਲਿਓ। ਜਾਇਜ਼ ਜਿਹਾ ਮੁੱਲ ਬਾਈ।
ਮੁੱਲ ਬਈ ਅਜੇ ਕਿਤੇ ਹੁੰਦੇ ਤਾਂ 70 72 ਮੰਗੀ ਜਾਂਦੇ ਆ, ਬਸ 60,000 ਚੋਂ 1000 ਛੋਟ, 59,000 ਦੇ ਦੇਣੀ ਦੇ ਦੇਣੀ ਆ।
59 ਦੀ ਦੇ ਦੇਣੀ। ਦੋਸਤੋ, ਬਿਲਕੁਲ ਜਾਇਜ਼ ਜਿਹਾ ਮੁੱਲ ਹੈ। ਹੋਰ ਕਿਸੇ ਕੋਲੇ ਹੁੰਦੀ ਬਾਈ ਕਹਿੰਦਾ 65-70 ਹਜ਼ਾਰ ਮੁੱਲ ਕਰਨਾ ਸੀ ਅਗਲੇ ਨੇ, ਪਰ ਆਪਾਂ 60,000 ਦੀ ਦੇ ਦੇਣੀ ਆ, ਵਿੱਚੋਂ 1000 ਦਾ ਨੋਟ ਛੱਡ ਦੂ, 59,000 ਦੀ ਦੇ ਦੇਣੀ ਆ। ਬੇਫਿਕਰ ਹੋ ਕੇ ਆ ਜਾਓ, ਵਿੱਚੋਂ 200-400 ਹੋਰ ਮਾਨਤਾਨ ਬਾਈ ਕਰ ਦੂ। ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵੱਡੀ ਵਹਿੜ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ ਜਾਂ ਵਹਿੜ ਦੁੱਧ ਤੇ ਲਾਉਣੀ ਆ ਡੈਰੀ ਦੁੱਧ ਪਾਉਣ ਵਾਸਤੇ, ਤੇ ਬਿਲਕੁਲ ਜਾਇਜ਼ ਜਿਹਾ ਮੁੱਲ ਆ 59,000। 23-24 ਕਿਲੋ ਖੁੱਲਾ ਦੁੱਧ ਪਿਆ ਜੂ, ਪਿਛਲੇ ਸੂਏ ਦਿੱਤਾ, ਤੁਸੀਂ 23-24 ਮੰਨ ਕੇ ਸੌਦਾ ਕਰ ਲਿਓ। ਬਾਈ ਤਾਂ ਕਹਿੰਦਾ ਯਾਰ ਕਿ 24-25 ਪਿਆ ਜੂ, ਪਰ ਤੁਸੀਂ 23-24 ਮੰਨ ਲਓ। 23-24 ਕਿਲੋ ਦੁੱਧ ਵੀ ਬਹੁਤ ਹੁੰਦਾ, 12 ਕਿਲੋ ਸੁਬਾਹ, 12 ਕਿਲੋ ਸ਼ਾਮ ਨੂੰ, ਫੇਰ 24 ਕਿਲੋ ਬਣਦਾ।
ਬਾਕੀ ਐਂ ਨਾ ਬਈ, ਜਿਹੜੇ ਹਿਸਾਬ ਨਾਲ ਥਾਨ ਲੇਵਾ ਲੱਗਿਆ ਜਾਂ ਗਾਂ ਵਧੀਆ ਨੂੰ ਇਹਨਾਂ ਦੁੱਧ ਬੜਾ ਵੀ ਹੈ ਨਹੀਂਗਾ, ਦਿੱਤਾ ਵੀ ਹੋਊਗਾ ਹਨਾ।
ਸਹੀ ਆ। ਅੱਜ ਥੋੜੇ ਦੁੱਧ ਥੋੜਾ ਜਿਹਾ ਲੇਵਾ ਹੋਣਾ ਸੀਗਾ।
ਤੇ ਬਈ ਉਹ ਲੇਵਾ ਥੋੜਾ ਹੋਣਾ ਸੀਗਾ, ਬਾਕੀ ਥਾਨ ਥੂਣ ਚੰਗਾ ਲੱਗਾ ਤੇ ਬਾਕੀ ਵੈੜ ਨਾ ਸੂਆ ਨਹੀਂ ਮੰਨਿਆ, ਵਧੀਆ ਪੱਠੇ ਪੁੱਠੇ ਖਾਈ ਜਾਂਦੀ, ਖਾਧੇ ਆ।
ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਇਹ ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ ਵਹਿੜ ਪਸੰਦ ਆਉਂਦੀ ਹੈ, ਜਾਇਜ਼ ਜਿਹਾ ਮੁੱਲ ਹੈ, 60,000 ਚੋਂ 1000 ਛੱਡ ਦੂ ਬਾਈ ਕਹਿੰਦਾ, 59,000 ਦੀ ਦੇ ਦੂੰ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਬਾਈ ਕਹਿੰਦਾ 65-70 ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਸੀ ਦੇਣੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।